ਤਾਂ ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਅਗਲੀ ਲੜਾਈ ਨਵੇਂ ਤਰੀਕੇ ਦੇ ਨਾਲ ਲੜੀ ਜਾਵੇਗੀ ਤੇ ਲੋੜ ਪੈਣ ਤੇ ਅਸੀਂ ਹਰ ਮਿਸ਼ਨ ਦੇ ਲਈ ਤਿਆਰ ਹਾਂ, ਹਰ ਹਮਲੇ ਨਾਲ ਨਿਪਟਣ ਦੇ ਲਈ ਤਿਆਰ ਹਾਂ। ਸਪਸ਼ਟ ਕਰ ਦਿੱਤਾ ਗਿਆ ਹੈ ਭਾਰਤੀ ਫੌਜ ਦੇ ਵੱਲੋਂ ਕਿ ਭਾਰਤੀ ਫੌਜ ਦੇ ਵੱਲੋਂ ਕਿਹਾ ਗਿਆ ਹੈ ਕਿ ਅਗਲੀ ਲੜਾਈ ਨਵੇਂ ਤਰੀਕੇ ਨਾਲ ਲੜੀ ਜਾਵੇਗੀ, ਨਵੀਆਂ ਟੈਕਨੀਕਸ ਦੇ ਨਾਲ ਲੜੀ ਜਾਵੇਗੀ ਤੇ ਜੇਕਰ ਲੋੜ ਪਈ ਤਾਂ ਅਸੀਂ ਹਰ ਮਿਸ਼ਨ ਦੇ ਲਈ ਤਿਆਰ ਹਾਂ, ਹਰ ਹਮਲੇ ਨਾਲ ਨਿਪਟਣ ਲਈ ਪੂਰੀ ਤਰ੍ਹਾਂ ਤਿਆਰ ਹਾਂ, ਕਿਉਂਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਾਕਿਸਤਾਨ ਨੂੰ ਜਵਾਬ ਦਿੱਤਾ ਗਿਆ ਤੇ ਉਸ ਤੋਂ ਬਾਅਦ ਸਪਸ਼ਟ ਵੀ ਕਰ ਦਿੱਤਾ ਗਿਆ ਕਿ ਹਮਲਾ ਜਿਹੋ ਜਿਹਾ ਵੀ ਹੋਏਗਾ ਅਸੀਂ ਉਸ ਦੇ ਨਾਲ ਨਿਪਟਣ ਲਈ ਤਿਆਰ ਹਾਂ ਤੇ ਲੋੜ ਪੈਣ ਤੇ ਅਸੀਂ ਹਰ ਮਿਸ਼ਨ ਦੇ ਲਈ ਵੀ ਤਿਆਰ ਹਾਂ।
थे दोनों तरफ से, किस तरह की लड़ाई हुई। अब these are questions of technical details which we may not be able to share firstly, and which may not be able to we may not be able to share to explain to you the way it needs to be explained. Suffice to say कि yes, ये एक दूसरी तरह का warfare था and it is bound to happen. हम लोग पिछली लड़ाई, अगली जो कभी भी लड़ाई होगी, भगवान करे ना हो, लेकिन अभी यदि हुई तो ये पिछली लड़ाई की तरह नहीं होगी। हर एक लड़ाई जो है अलग तरीके से लड़ी जाती है और टेक्नोलॉजिकल एडवांसमेंट्स हो रहे हैं। हम भी उस एडवांसमेंट्स के हिस्सा हैं, हमारे एडवर्सरीज भी हिस्सा हैं। So it is a cat and mouse game and you have to be ahead of the curve to beat your adversary. So that is what is going to happen. So if you ask, was this different? Was this engagement different? Definitely it was different. And a lot of new aspects have come out, but we were prepared for it, we were trained for it, and we were equipped for it. That is the only aspect that I can share with you at this time.
ਤਾਂ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗਬੰਦੀ ਹੈ, ਜਿਸ ਤੋਂ ਬਾਅਦ ਹੁਣ ਹਾਲਾਤ ਮੁੜ ਤੋਂ ਆਮ ਵਰਗੇ ਹੁੰਦੇ ਜਾ ਰਹੇ ਨੇ ਤੇ ਏਅਰਪੋਰਟ ਵੀ ਦੁਬਾਰਾ ਤੋਂ ਚਾਲੂ ਕਰ ਦਿੱਤੇ ਗਏ ਨੇ। ਮੁੜ ਫਲਾਈਟਸ ਸ਼ੁਰੂ ਹੋ ਰਹੀਆਂ ਨੇ। ਅੰਮ੍ਰਿਤਸਰ, ਚੰਡੀਗੜ੍ਹ ਏਅਰਪੋਰਟ ਵੀ ਦੁਬਾਰਾ ਤੋਂ ਚਾਲੂ ਹੋ ਗਏ ਨੇ। ਸ਼੍ਰੀਨਗਰ ਹਵਾਈ ਅੱਡੇ ਨੂੰ ਛੱਡ ਕੇ ਸਾਰੇ ਏਅਰਪੋਰਟਸ ਮੁੜ ਚਾਲੂ ਹੋ ਗਏ ਨੇ। ਵੱਡੀ ਖਬਰ ਹੈ ਕਿਉਂਕਿ ਜਿਸ ਢੰਗ ਦੇ ਨਾਲ ਭਾਰਤ ਪਾਕਿਸਤਾਨ ਵਿਚਾਲੇ ਪਹਿਲਾਂ ਤਣਾਅ ਸੀ ਤੇ ਉਸ ਤਣਾਅ ਦੇ ਵਿਚਾਲੇ ਅੰਮ੍ਰਿਤਸਰ ਏਅਰਪੋਰਟ ਨੂੰ ਬੰਦ ਕਰ ਦਿੱਤਾ ਗਿਆ ਸੀ, ਸਾਰੀਆਂ ਫਲਾਈਟਸ ਰੱਦ ਕਰ ਦਿੱਤੀਆਂ ਗਈਆਂ ਸਨ। ਇਸ ਦੇ ਨਾਲ ਹੀ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਤੋਂ ਵੀ ਸਾਰੀਆਂ ਫਲਾਈਟਸ ਇੱਕਦਮ ਰੱਦ ਕਰ ਦਿੱਤੀਆਂ ਗਈਆਂ ਸਨ। ਲੋਕਾਂ ਨੂੰ ਖੱਜਲ ਖੁਆਰੀ ਵੀ ਹੋਈ ਸੀ, ਪਰ ਹੁਣ ਜਦੋਂ ਹਾਲਾਤ ਆਮ ਵਰਗੇ ਹੋ ਰਹੇ ਨੇ, ਜੰਗਬੰਦੀ ਤੋਂ ਬਾਅਦ ਮੁੜ ਤੋਂ ਏਅਰਪੋਰਟਸ ਨੂੰ ਚਾਲੂ ਕਰ ਦਿੱਤਾ ਗਿਆ ਹੈ ਅਤੇ ਹੁਣ ਫਲਾਈਟਸ ਵੀ ਸ਼ੁਰੂ ਹੋਣ ਜਾ ਰਹੀਆਂ ਨੇ। ਅੰਮ੍ਰਿਤਸਰ, ਚੰਡੀਗੜ੍ਹ ਏਅਰਪੋਰਟ ਵੀ ਮੁੜ ਚਾਲੂ ਹੋ ਗਏ ਨੇ। ਸ਼੍ਰੀਨਗਰ ਹਵਾਈ ਅੱਡੇ ਨੂੰ ਛੱਡ ਕੇ ਬਾਕੀ ਸਾਰੇ ਏਅਰਪੋਰਟ ਮੁੜ ਤੋਂ ਚਾਲੂ ਹੋ ਗਏ ਨੇ।
ਦੀ ਗੱਲ ਕਰੀਏ ਤੇ ਥੋੜਾ ਜਿਹਾ ਸਮਾਂ ਲੋਕਾਂ ਨੂੰ ਜ਼ਰੂਰ ਉਸ ਰੂਟੀਨ ਦੇ ਵਿੱਚ ਆਉਣ ਚ ਲੱਗੇਗਾ, ਕਿਉਂਕਿ ਜਦੋਂ ਭਾਰਤ ਪਾਕ ਦੇ ਰਿਸ਼ਤਿਆਂ ਦੇ ਵਿੱਚ ਤਣਾਅ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ 7 ਤਰੀਕ ਨੂੰ ਅੰਮ੍ਰਿਤਸਰ ਏਅਰਪੋਰਟ ਦੇ ਨਾਲ ਨਾਲ ਸਾਰੇ ਬਾਕੀ ਏਅਰਪੋਰਟ ਵੀ ਬੰਦ ਕਰ ਦਿੱਤੇ ਗਏ ਸੀ। ਸੋ ਜਿੰਨੀਆਂ ਵੀ ਉਡਾਨਾਂ, ਜਿੰਨਾ ਵੀ ਲੋਕਾਂ ਦੀ, ਭਾਵੇਂ ਉਹ ਇੰਟਰਨੈਸ਼ਨਲ ਉਡਾਨ ਹੋਣ, ਭਾਵੇਂ ਉਹ ਘਰੇਲੂ ਉਡਾਨ ਹੋਣ, ਸਾਰਿਆਂ ਨੂੰ ਬੰਦ ਕਰ ਦਿੱਤਾ ਗਿਆ ਸੀ। ਸੋ ਪੈਸੇ ਲੋਕਾਂ ਦੇ ਰਿਫੰਡ ਜ਼ਰੂਰ ਕੀਤੇ ਗਏ ਸੀ, ਲੇਕਿਨ ਹੁਣ ਅੱਜ ਇੱਕਦਮ ਉਡਾਨ ਦੁਬਾਰਾ ਤੋਂ ਏਅਰਪੋਰਟ ਨੂੰ ਚਾਲੂ ਕੀਤਾ ਗਿਆ। ਅੱਜ 12 ਤਰੀਕ ਆ, ਕਰੀਬ 5 ਦਿਨ ਏਅਰਪੋਰਟ ਬੰਦ ਰਿਹਾ ਸੀ, ਅੱਜ ਦੁਬਾਰਾ ਤੋਂ ਏਅਰਪੋਰਟ ਨੂੰ ਚਾਲੂ ਕੀਤਾ ਗਿਆ। ਹਾਲਾਂਕਿ ਏਅਰਲਾਈਨ ਦੇ ਨਾਲ ਜਿਹੜੀ ਮੀਟਿੰਗ ਲਗਾਤਾਰ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ ਏਅਰਪੋਰਟ ਅਥਾਰਟੀ ਵੱਲੋਂ। ਹਾਲਾਂਕਿ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ CISF ਨੂੰ ਹਲੇ ਇਸ ਦੀ ਕੋਈ ਅਫੀਸ਼ੀਅਲ ਲੈਟਰ ਨਹੀਂ ਆਈ ਹੈ, ਲੇਕਿਨ ਏਅਰਪੋਰਟ ਜਿਹੜਾ ਚਾਲੂ ਜ਼ਰੂਰ ਕਰ ਦਿੱਤਾ ਗਿਆ, ਲੇਕਿਨ ਲੋਕਾਂ ਨੂੰ ਹਲੇ ਇਸ ਦੀ ਜਾਣਕਾਰੀ ਹਲੇ ਪੂਰੀ ਤਰ੍ਹਾਂ ਨਹੀਂ ਹੈ। ਲੋਕਾਂ ਦੁਆਰਾ ਟਿਕਟਾਂ ਬੁੱਕ ਕਰਵਾਈਆਂ ਜਾਣੀਆਂ ਵਾ। ਸੋ ਹਲੇ ਤੱਕ ਏਅਰਲਾਈਨ ਨਾਲ ਜਦੋਂ ਤੱਕ
ਵੱਡੀ ਖਬਰ ਆ ਰਹੀ ਹੈ, ਪੀਐਮ ਮੋਦੀ ਅੱਜ ਦੇਸ਼ ਨੂੰ ਸੰਬੋਧਨ ਕਰਨਗੇ। ਵੱਡੀ ਖਬਰ ਹੈ, ਭਾਰਤ ਪਾਕਿਸਤਾਨ ਦੇ ਵਿੱਚ ਜੋ ਤਣਾਅ ਵਾਲਾ ਮਾਹੌਲ ਰਿਹਾ ਤੇ ਅਨਡਿਕਲੇਅਰਡ ਵਾਰ ਵਰਗੀ ਸਥਿਤੀ ਰਹੀ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਅੱਜ ਦੇਸ਼ ਵਾਸੀਆਂ ਨੂੰ ਸੰਬੋਧਨ ਕਰਨਗੇ, ਕੁਝ ਵੱਡਾ ਐਲਾਨ ਕਰ ਸਕਦੇ ਨੇ। ਰਾਤ 8 ਵਜੇ ਪੀਐਮ ਦੇ ਵੱਲੋਂ ਸੰਬੋਧਨ ਕੀਤਾ ਜਾਣਾ ਹੈ। ਵੱਡੀ ਖਬਰ ਹੈ, ਕਿਉਂਕਿ ਜਦੋਂ ਜਦੋਂ ਪੀਐਮ ਮੋਦੀ ਰਾਤ ਨੂੰ 8 ਵਜੇ ਬੋਲਦੇ ਨੇ ਤਾਂ ਵੱਡਾ ਐਲਾਨ ਸੰਭਵ ਹੈ। ਇਸੇ ਕਰਕੇ ਕਿਉਂਕਿ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਭਾਰਤ ਦੇ ਵੱਲੋਂ ਦਿੱਤਾ ਗਿਆ, ਅੱਤਵਾਦੀਆਂ ਦੇ ਠਿਕਾਣਿਆਂ ਨੂੰ ਨਸ਼ਟ ਕੀਤਾ ਗਿਆ ਤੇ ਹਵਾ ਦੇ ਵਿੱਚ ਹੀ ਪਾਕਿਸਤਾਨ ਦੇ ਹਮਲਿਆਂ ਨੂੰ ਨਾਕਾਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਅੱਜ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਵਾਸੀਆਂ ਨੂੰ ਸੰਬੋਧਨ ਕਰਨਗੇ। ਹਾਲਾਂਕਿ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੱਡਾ ਰਿਐਕਸ਼ਨ ਪੀਐਮ ਮੋਦੀ ਦਾ ਇਸ ਤੋਂ ਬਾਅਦ ਨਹੀਂ ਆਇਆ, ਪਰ ਅੱਜ ਦੇਸ਼ ਵਾਸੀਆਂ ਨੂੰ ਸੰਬੋਧਨ ਕਰਨਗੇ ਤੇ ਇਸ ਤੇ ਸਭ ਦੀਆਂ ਨਿਗਾਹਾਂ ਹੋਣਗੀਆਂ, ਦੁਨੀਆ ਭਰ ਦੀਆਂ ਇਸ ਤੇ ਨਿਗਾਹਾਂ ਹੋਣਗੀਆਂ ਤੇ ਦੇਸ਼ ਵਾਸੀਆਂ ਦੀਆਂ ਵੀ ਇਸ ਤੇ ਨਿਗਾਹਾਂ ਟਿਕੀਆਂ ਹੋਈਆਂ ਨੇ ਕਿ ਅੱਜ ਰਾਤ ਨੂੰ ਕਿਹੜਾ ਵੱਡਾ ਐਲਾਨ ਕਰ ਸਕਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤਾਂ ਆਪਰੇਸ਼ਨ ਸਿੰਦੂਰ ਦੇ ਉੱਤੇ ਪੀਐਮ ਮੋਦੀ ਦਾ ਇਹ ਪਹਿਲਾ ਸੰਬੋਧਨ ਹੋਏਗਾ ਜਦੋਂ ਉਹ ਆਪਣੀ ਸਪੀਚ ਦੇ ਵਿੱਚ ਇਸ ਸੰਬੰਧੀ ਜ਼ਿਕਰ ਕਰ ਸਕਦੇ ਨੇ। ਤੁਹਾਡੇ ਯਾਦ ਹੋਵੇ, ਜਦੋਂ ਪਹਿਲਗਾਮ ਹਮਲਾ ਹੋਇਆ ਉਸ ਤੋਂ ਬਾਅਦ ਬਿਹਾਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਆਪਣੀ ਸਪੀਚ ਦੇ ਵਿੱਚ ਕਿਹਾ ਗਿਆ ਕਿ ਅਸੀਂ ਅੱਤਵਾਦ ਨੂੰ ਮਿੱਟੀ ਦੇ ਵਿੱਚ ਮਿਲਾ ਦਿਆਂਗੇ ਤੇ ਕਿਹਾ ਕਿ ਜੋ ਅੱਤਵਾਦੀਆਂ ਨੂੰ ਸਜ਼ਾ ਮਿਲੇਗੀ ਉਸ ਦੀ ਕਲਪਨਾ ਵੀ ਕੀਤੀ ਨਹੀਂ ਜਾ ਸਕਦੀ। ਤਾਂ ਉਹੀ ਕੁਝ ਹੋਇਆ 7 ਅਪ੍ਰੈਲ ਨੂੰ ਜੋ ਹਮਲਾ ਹੋਇਆ, ਕਿਉਂਕਿ ਜਿਸ ਢੰਗ ਦੇ ਨਾਲ 7 ਮਈ ਨੂੰ ਜੋ ਹਮਲਾ ਹੋਇਆ, 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ ਹੈ, ਤਾਂ ਕਰੀਬ 14 ਦਿਨਾਂ ਬਾਅਦ ਮੂੰਹ ਤੋੜਵਾਂ ਜਵਾਬ ਪਾਕਿਸਤਾਨ ਨੂੰ ਦਿੱਤਾ ਜਾਂਦਾ ਹੈ, ਅੱਤਵਾਦੀਆਂ ਨੂੰ ਦਿੱਤਾ ਜਾਂਦਾ ਹੈ। ਤੇ ਅੱਜ ਰਾਤ 8 ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨਾਂ ਦਾ ਇਹ ਪਹਿਲਾ ਸੰਬੋਧਨ ਦੇਸ਼ ਵਾਸੀਆਂ ਨੂੰ ਰਾਤ 8 ਵਜੇ। ਤਾਂ ਇਹ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਵੱਡਾ ਐਲਾਨ ਵੀ ਕਰਨਗੇ ਤੇ ਪੂਰਾ ਘਟਨਾਕ੍ਰਮ ਜੋ ਪਿਛਲੇ ਦਿਨਾਂ ਦੇ ਵਿੱਚ ਹੋਇਆ, ਹਾਲਾਂਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਪਲ ਪਲ ਦੀ ਅਪਡੇਟਸ ਲਈ ਜਾ ਰਹੀ ਸੀ, ਹੰਗਾਮੀ ਮੀਟਿੰਗਸ ਕੀਤੀਆਂ ਜਾ ਰਹੀਆਂ ਸੀ। ਜਿਸ ਦਿਨ ਰਾਤ ਵੇਲੇ ਏਅਰ ਸਟ੍ਰਾਈਕ ਕੀਤੀ ਗਈ, ਉਸ ਰਾਤ ਪੂਰੀ ਰਾਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਗਦੇ ਰਹੇ, ਪਲ ਪਲ ਦੀ ਅਪਡੇਟ ਲੈਂਦੇ ਰਹੇ ਤੇ ਅੱਜ ਵੀ ਲਗਾਤਾਰ ਉਸੇ ਦਿਨ ਤੋਂ ਤੇ ਅੱਜ ਤੱਕ ਲਗਾਤਾਰ ਹਾਈ ਲੈਵਲਸ ਮੀਟਿੰਗ ਜਾਰੀ ਨੇ। ਪ੍ਰਧਾਨ ਮੰਤਰੀ ਮੋਦੀ ਦੀ ਰਿਹਾਇਸ਼ ਤੇ ਅੱਜ ਵੀ ਮੀਟਿੰਗ ਹੋਈ, ਤਿੰਨਾਂ ਸੈਨਾਵਾਂ ਦੇ ਮੁਖੀ ਜੁੜੇ, CDS ਤੋਂ ਲੈ ਕੇ NSA, ਰੱਖਿਆ ਮੰਤਰੀ ਰਾਜਨਾਥ ਸਿੰਘ ਮੌਜੂਦ ਰਹੇ ਤੇ ਅੱਜ ਸਭ ਦੀਆਂ ਨਿਗਾਹਾਂ ਇਸ ਤੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਕੁਝ ਕਹਿਣਗੇ ਆਪਣੇ ਸੰਬੋਧਨ ਦੇ ਦੌਰਾਨ ਤੇ ਜਵਾਬ ਪਾਕਿਸਤਾਨ ਨੂੰ ਵੀ ਦਿੱਤਾ ਜਾਵੇਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ, ਕਿਉਂਕਿ ਜਿਸ ਢੰਗ ਦੇ ਨਾਲ ਤਿੰਨਾਂ ਫੌਜਾਂ ਦੇ ਵੱਲੋਂ, ਤਿੰਨਾਂ ਸੈਨਾਵਾਂ ਦੇ ਵੱਲੋਂ ਪਾਕਿਸਤਾਨ ਦੇ ਸਾਰੇ ਹਮਲਿਆਂ ਨੂੰ ਨਾਕਾਮ ਕੀਤਾ ਗਿਆ ਅਤੇ ਪਿੱਛੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਸਾਰੇ ਹਾਲਾਤ ਤੇ ਇਸ ਦਾ ਜਾਇਜ਼ਾ ਵੀ ਲਿਆ ਜਾਂਦਾ ਰਿਹਾ, ਅਪਡੇਟ ਵੀ ਲਈ ਜਾਂਦੀ ਰਹੀ। ਤੁਹਾਡੇ ਯਾਦ ਹੋਵੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਿੰਨਾਂ ਸੈਨਾਵਾਂ ਨੂੰ ਖੁੱਲੀ ਛੂਟ ਦੇ ਦਿੱਤੀ ਸੀ, ਕਹਿ ਦਿੱਤਾ ਸੀ ਕਿ ਫੌਜ ਤੈਅ ਕਰੇ ਫੌਜ ਨੇ ਕਿਸ ਢੰਗ ਦਾ ਹਮਲਾ ਕਰਨਾ ਹੈ, ਕਿਸ ਥਾਂ ਤੇ ਹਮਲਾ ਕਰਨਾ ਹੈ, ਕਿਸ ਤਰੀਕਾ ਵਰਤਣਾ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਦੋਂ ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਤਿੰਨਾਂ ਸੈਨਾਵਾਂ ਨੂੰ ਖੁੱਲੀ ਛੂਟ ਦੇ ਦਿੱਤੀ ਗਈ ਸੀ ਕਿ ਸਮਾਂ ਵੀ ਤੁਹਾਡਾ ਹੋਏਗਾ ਜਿਸ ਸਮੇਂ ਤੁਸੀਂ ਕਾਰਵਾਈ ਕਰਨੀ ਹੈ, ਤਰੀਕਾ ਵੀ ਤੁਹਾਡਾ ਹੋਏਗਾ ਜਿਸ ਤਰੀਕੇ ਦੇ ਨਾਲ ਤੁਸੀਂ ਕਾਰਵਾਈ ਕਰਨੀ ਹੈ ਤੇ ਜਗ੍ਹਾ ਵੀ ਤੁਹਾਡੀ ਹੋਏਗੀ ਕਿਸ ਜਗ੍ਹਾ ਤੇ ਤੁਸੀਂ ਕਾਰਵਾਈ ਕਰਨੀ ਹੈ। ਤਾਂ ਅੱਜ ਰਾਤ 8 ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਵਾਸੀਆਂ ਨੂੰ ਸੰਬੋਧਨ ਕਰਨਗੇ ਤੇ ਅੱਜ ਕੋਈ ਵੱਡਾ ਐਲਾਨ ਵੀ ਸੰਭਵ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ। ਤੇ ਜਿਨ੍ਹਾਂ ਨੇ ਇਸ ਆਪਰੇਸ਼ਨ ਦੇ ਦੌਰਾਨ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਜਾਨਾਂ ਗਵਾਈਆਂ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਲਈ ਵੀ ਵੱਡਾ ਐਲਾਨ ਅੱਜ ਜ਼ਰੂਰ ਹੋਏਗਾ, ਕਿਉਂਕਿ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਡਰੋਨ ਅਟੈਕਸ ਦੇ ਨਾਲ ਨੁਕਸਾਨ ਦੀਆਂ ਖਬਰਾਂ ਵੀ ਨੇ, ਚਾਹੇ ਉਹ ਕੰਗਨੀਵਾਲ ਪਿੰਡ ਹੋਵੇ ਫਿਰੋਜ਼ਪੁਰ ਦੇ ਵਿੱਚ ਜਾਂ ਫਿਰ ਪੁੰਛ ਏਰੀਆ, ਰਾਜੌਰੀ ਏਰੀਆ, ਬਹੁਤ ਸਾਰੇ ਅਜਿਹੇ ਥਾਂ ਨੇ ਜਿਨ੍ਹਾਂ ਥਾਵਾਂ ਦੇ ਉੱਤੇ ਇਹਨਾਂ ਦੇ ਨਾਲ ਅਟੈਕਸ ਦੇ ਦੌਰਾਨ ਨੁਕਸਾਨ ਹੋਣ ਦੀਆਂ ਖਬਰਾਂ ਵੀ ਨੇ ਤੇ ਅੱਜ ਉਹਨਾਂ ਦੇ ਜ਼ਖਮਾਂ ਤੇ ਮਰਹਮ ਵੀ ਲੱਗੇਗੀ। ਸ਼ਹਾਦਤਾਂ ਹੋਈਆਂ ਨੇ, ਉਹਨਾਂ ਦੇ ਲਈ ਵੀ ਵੱਡਾ ਐਲਾਨ ਸੰਭਵ ਹੈ। ਅੱਜ 8 ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਵਾਸੀਆਂ ਨੂੰ ਸੰਬੋਧਨ ਕਰਨਗੇ, ਸਭ ਦੀਆਂ ਨਿਗਾਹਾਂ ਨੇ ਤੇ ਇਹ ਵੀ ਦੱਸਣਗੇ ਕਿ ਕਿਸ ਢੰਗ ਦੇ ਨਾਲ ਅਮਰੀਕਾ ਦੇ ਵੱਲੋਂ ਜੋ ਮਦਸਤਾ ਕੀਤੀ ਗਈ ਹੈ, ਜੋ ਟਰੰਪ ਦੇ ਵੱਲੋਂ ਕਿਸ ਢੰਗ ਦੇ ਨਾਲ ਜੋ ਦੋਹਾਂ ਦੇਸ਼ਾਂ ਦੇ ਵਿਚਾਲੇ ਸੁਲ੍ਹਾ ਕਰਾਈ ਗਈ ਜਾਂ ਅੰਡਰਸਟੈਂਡਿੰਗ ਕਿਹਾ ਜਾ ਸਕਦਾ ਇਸ ਨੂੰ, ਤੇ ਭਾਰਤ ਨੇ ਅੱਤਵਾਦੀਆਂ ਨੂੰ, ਅੱਤਵਾਦੀਆਂ ਦੇ ਟਿਕਾਣਿਆਂ ਤੇ ਕਿਵੇਂ ਇਹ ਅਟੈਕ ਕੀਤਾ ਅਤੇ ਨਾਲ ਹੀ ਕਿਵੇਂ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਦੇਸ਼ ਵਾਸੀਆਂ ਨੂੰ ਸੰਬੋਧਨ ਕਰਨਗੇ ਤੇ ਜਦੋਂ ਜਦੋਂ ਪ੍ਰਧਾਨ ਮੰਤਰੀ 8 ਵਜੇ ਰਾਤ ਨੂੰ ਸੰਬੋਧਨ ਕਰਦੇ ਨੇ ਤਾਂ ਵੱਡਾ ਐਲਾਨ ਹੁੰਦਾ ਹੈ।